ਫਿਰੋਜ਼ਪੁਰ ਜ਼ਿਲ੍ਹੇ ਅੰਦਰ ਚੋਰ ਲੁਟੇਰਿਆਂ ਦਾ ਹੌਸਲਾ ਹੁਣ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਚੋਰਾਂ ਲੁਟੇਰਿਆਂ ਨੇ ਹੁਣ ਸਰਕਾਰੀ ਬੱਸਾਂ ਨੂੰ ਵੀ ਚੋਰੀ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਦੀ ਤਾਜ਼ਾ ਮਿਸਾਲ ਗੁਰੂ ਹਰਸਹਾਇ ਤੋਂ ਮਿਲਦੀ ਹੈ। ਗੁਰੂ ਹਰਸਹਾਇ ਵਿੱਚ ਪੈਂਦੇ ਪਿੰਡ ਗੋਲੂ ਕਾ ਮੋੜ, ਜਿਹੜਾ ਕਿ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਸਥਿਤ ਹੈ, ਉੱਥੋਂ ਇੱਕ ਢਾਬੇ ਤੇ ਡਰਾਈਵਰ ਰੋਟੀ ਖਾਣ ਲਈ ਰੁਕਿਆ ਤਾਂ ਚੋਰ ਪੀਆਰਟੀਸੀ ਦੀ ਬੱਸ ਨੂੰ ਹੀ ਚੋਰੀ ਕਰਕੇ ਲੈ ਗਏ। ਇਹ ਬੱਸ ਸਵੇਰੇ ਗੋਲੂਕੇ ਤੋਂ ਜਲੰਧਰ ਨੂੰ ਜਾਂਦੀ ਹੈ। ਥਾਣਾ ਗੁਰੂ ਹਰਸਹਾਇ ਵਿੱਚ ਜਦੋਂ ਰਿਪੋਰਟ ਦਰਜ ਕਰਵਾਈ ਗਈ ਤਾਂ ਸੀਸੀਟੀਵੀ ਕੈਮਰਿਆਂ ਦੀ ਮਦਦ ਦੁਆਰਾ ਚੋਰਾਂ ਦੀ ਪਹਿਚਾਣ ਕੀਤੀ ਗਈ। ਹੁਣ ਇੱਕ ਚੋਰ ਨੂੰ ਕਾਬੂ ਕਰ ਲਿਆ ਹੈ ਤੇ ਦੂਜਾ ਚੋਰ ਜਿਹੜਾ ਕੀ ਹੈ ਫਰਾਰ ਹੈ। ਬਾਅਦ ਵਿੱਚ ਜਿਹੜੀ ਕੀ ਹੈ ਬੱਸ ਨੂੰ ਵੀ ਹੁਣ ਬਰਾਮਦ ਕਰ ਲਿਆ ਗਿਆ ਹੈ। ਸਰ, ਇੱਕ ਬੱਸ ਚੋਰੀ ਦਾ ਮਾਮਲਾ ਆਇਆ ਸੀ ਜੀ, ਕੀ ਮੈਟਰ ਸੀ ਸਰ ਸਾਰਾ?
ਇਹ 14 ਤਰੀਕ ਦੀ ਰਾਤ ਨੂੰ ਪੀਆਰਟੀਸੀ ਫਰੀਦਕੋਟ ਦੀ ਬੱਸ ਜਿਹੜੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ ਚੱਲਦੀ ਸੀ, ਉਹ ਢਾਬੇ 'ਤੇ ਖੜ੍ਹੀ ਕਰਕੇ ਰੋਟੀ ਖਾਣ ਗਏ ਸੀਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਜਿਹੜੀ ਬੱਸ ਹੈ ਉਹ ਚੋਰੀ ਹੋ ਗਈ।
ਜੀ ਸਰ।
ਜਿਸ 'ਤੇ ਸਾਡੇ ਐਸਐਚਓ ਵੱਲੋਂ ਨਾਲ ਹੀ ਇਤਲਾਹ ਮਿਲਣ 'ਤੇ ਉਹ ਮਗਰ ਪਿੱਛਾ ਕੀਤਾ। ਪਿੱਛਾ ਕਰਨ 'ਤੇ ਉਹਨਾਂ ਨੂੰ ਕਲਿਊ ਮਿਲ ਗਿਆ ਅਤੇ ਉਹਨਾਂ ਨੇ ਰਾਤ ਰਾਤ ਦੇ ਵਿੱਚ ਬੱਸ ਵੀ ਰਿਕਵਰ ਕਰ ਲਈ ਅਤੇ ਇੱਕ ਬੰਦਾ ਵੀ ਅਰੈਸਟ ਕਰ ਲਿਆ।
ਕਿ ਕਿੱਥੋਂ ਦੇ ਸੀ ਬੰਦੇ ਜੀ, ਪਤਾ ਲੱਗਿਆ ਸਰ ਕੁਛ?
ਇਹ ਬੰਦਾ ਇੱਕ ਤਾਂ ਮਮਦੋਟ ਦਾ ਸੀ ਅਤੇ ਪਰਚਾ ਦਰਜ ਕਰਕੇ ਜਿਹੜੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ।
ਜੀ। ਜੀ।
ਤਫਤੀਸ਼ ਜਾਰੀ ਹੈ।
ਸਰ, ਕਿਹੜੇ ਡਿਪੂ ਦੀ ਇਹ ਬੱਸ ਸੀਗੀ ਜੀ?
ਫਰੀਦਕੋਟ।
ਪੀਆਰਟੀਸੀ ਫਰੀਦਕੋਟ।
ਠੀਕ ਹੈ ਸਰ, thank you.